ਜਾ ਕੇ ਲੰਗਰਾਂ ਵਿੱਚ ਵੇਖ ਲਓ, ਕੋਈ ਪਦਾਰਥ ਨਹੀਂ ਜਿਹੜਾ ਲੰਗਰ ਵਿੱਚ ਨਹੀਂ ਵਰਤ ਰਿਹਾ। ਇੱਥੇ ਸ਼ਹੀਦੀ ਦੇਗਾਂ ਰਾਤ ਦੇ 12 ਵਜੇ ਤੋਂ ਲੈ ਕੇ ਤੇ ਰਾਤ ਦੇ 10 11 ਵਜੇ ਸੀ, 24 ਘੰਟੇ ਵਰਤਦੀਆਂ ਨੇ। ਮਹਾਰਾਜ ਨੇ ਆਖਿਆ ਅਸੀਂ ਸਾਲ ਬਾਅਦ ਖਾਲਸੇ ਦੇ ਵਿੱਚ ਵਿਚਰਾਂਗੇ। ਅੱਜ ਖਾਲਸੇ ਦੇ ਵਿੱਚ ਸਤਿਗੁਰੂ ਵਿਚਰ ਕੇ ਦਰਸ਼ਨ ਦੇ ਰਹੇ ਨੇ। ਜਿਹੜਾ ਚੜ੍ਹਦਿਆਂ ਮਹੱਲਿਆਂ ਦੇ ਦਰਸ਼ਨ ਕਰੂਗਾ, ਉਹਨੂੰ ਸਾਡੇ ਦਰਸ਼ਨ ਹੋਣਗੇ। ਜਿੰਨੀ ਅੱਜ ਸਾਨੂੰ ਖੁਸ਼ੀ ਹੈ, ਇੰਨੀ ਦੁਨੀਆ ਭਰ ਤੇ ਖੁਸ਼ੀ ਹੋ ਹੀ ਨਹੀਂ ਸਕਦੀ। ਇਹ khalsa ਜਿਹੜਾ ਹੋਲੇ-ਮੁਹੱਲੇ ਦੇ ਜੋੜ ਮੇਲਾ ਵੇਖਣ ਆਇਆ ਵਾ। ਜਿੱਥੇ ਜਿੱਥੇ ਵੀ ਖਾਲਸੇ ਦੇ ਸਥਾਨ ਨੇ, ਉੱਥੇ ਗੁਰੂ ਕੇ ਲੰਗਰ ਚੱਲ ਰਹੇ ਨੇ, ਸ਼ਰਦਾਈਆਂ ਦੇ ਚੱਲ ਰਹੇ ਨੇ, ਦੇਗਾਂ ਦੇ ਚੱਲ ਰਹੇ ਨੇ।
ਸ਼ਰਦਾਈ 'ਚ ਕਸਕਾਸ, ਕਾਲੀ ਮਿਰਚ, ਨਿੱਕੀ ਇਲਾਚੀ, ਬਦਾਮ ਗਿਰੀ, ਇਹ ਸ਼ੈਆਂ ਪੈਂਦੀਆਂ ਨੇ।
ਤਾਂ khalsa ਅੱਜ ਪੂਰੇ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ sri anandpur sahib ਦੀ ਧਰਤੀ ਦੇ ਉੱਤੇ ਹੋਲੇ-ਮੁਹੱਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਤਾਂ ਇਸ ਵੇਲੇ sri anandpur sahib ਦੀ ਧਰਤੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਖਾਲਸੇ ਵੱਲੋਂ ਕਿਸ ਤਰ੍ਹਾਂ ਦੇਗਾਂ ਜਿਹੜੀਆਂ ਉਹ ਤਿਆਰ ਕੀਤੀਆਂ ਜਾ ਰਹੀਆਂ, ਸ਼ਰਦਈ ਤਿਆਰ ਕੀਤੀ ਜਾ ਰਹੀ ਹੈ ਤੇ ਸੰਗਤ ਜਿਹੜੀ ਹੈ ਇੱਥੇ ਸ਼ਰਦਈ ਛਕ ਰਹੀ ਹੈ। ਸੋ ਇਸੇ ਤਰ੍ਹਾਂ ਹਰ ਸਾਲ ਜਿਹੜਾ ਆ ਮਾਹੌਲ ਹੁੰਦਾ ਆ, khalsa ਜਿਹੜਾ ਆ ਇਸ ਤਰ੍ਹਾਂ ਗੁਰੂ ਦੀ ਫੌਜ ਬਣ ਕੇ ਬਾਣੇ ਬਾਣੀ ਦੇ ਵਿੱਚ ਦੇਗਾਂ ਜਿਹੜੀਆਂ ਉਹ ਤਿਆਰ ਕਰਦੇ ਨੇ, ਸ਼ਰਦਈਆਂ ਤਿਆਰ ਕਰਦੇ ਨੇ ਤੇ ਸੰਗਤ ਨੂੰ ਜਿਹੜੀ ਹੈ ਸ਼ਰਦਈ ਛਕਾਉਂਦੇ ਨੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਜੀ, ਜ਼ਿਆਦਾ ਨਹੀਂ, ਬਸ ਇੰਨਾ ਕੁ ਦੱਸ ਦਿਓ ਵੀ ਖੁਸ਼ੀ ਕਿੰਨੀ ਕੁ ਅੱਜ ਖਾਲਸੇ ਨੂੰ, ਕਿਉਂਕਿ ਮਹਾਰਾਜ ਨੇ ਉਸ ਵੇਲੇ ਇਸ ਹੋਲੇ-ਮੁਹੱਲੇ ਦਾ ਆਗਾਜ਼ ਕੀਤਾ ਸੀਗਾ, ਫੌਜਾਂ ਨੂੰ ਬੁਲਾਇਆ, ਸੰਗਤਾਂ ਨੂੰ ਬੁਲਾਇਆ ਤੇ ਅੱਜ ਉਹ ਕਈ ਸੌ ਸਾਲਾਂ ਦੇ ਬਾਅਦ ਵੀ ਇੱਥੇ ਉਸੇ ਤਰ੍ਹਾਂ ਮਨਾਇਆ ਜਾਂਦਾ। ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਇੱਥੇ ਫੌਜਾਂ ਕੀ ਕੀ ਕਰਦੀਆਂ ਨੇ ਜੀ ਜੋ ਇਸ ਅਵਸਰ ਦੇ ਉੱਤੇ ਜੀ?
ਜੋ ਪੁਰਾਤਨ ਖਾਲਸੇ ਦੀ ਮਰਜ਼ਾਦਾ ਜੀ ਉਹ ਵਿਖਾਈ ਜਾਂਦੀ ਹੈ, ਜਿਸ ਤਰ੍ਹਾਂ ਘੋੜੇ ਭਜਾਉਣੇ ਤੇ ਇੱਥੇ ਸਾਂਭ ਸੰਭਾਲ, ਜਿਵੇਂ ਹੁਣ ਕਿੰਨੇ ਦਿਨ ਪਹਿਲਾਂ ਅਸੀਂ ਆਏ ਹਾਂ ਇੱਥੇ ਸਾਂਭੇ ਆ ਘੋੜਿਆਂ ਦੇ ਹੱਥ ਪੱਲਾ ਮਾਰਦੇ ਆ ਤੇ ਮਸਾਲੇ ਮਸੂਲੇ ਦੇ ਕੇ ਫਿਰ ਘੋੜਿਆਂ ਨੂੰ ਵੀ ਗਰਮ ਕਰਦੇ ਆ ਤੇ ਮਹੱਲੇ ਵਾਲੇ ਦਿਨ ਫਿਰ ਘੋੜੇ ਭਜਾਉਂਦੇ ਆ।
ਬਾਬਾ ਜੀ, ਮੈਂ ਦੇਖਿਆ ਕੜਾਹਾ ਬਹੁਤ ਵੱਡਾ ਰੱਖਿਆ ਵਾ ਨਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਬਾਬਾ ਜੀ, ਕੜਾਹਾ ਬਹੁਤ ਵੱਡਾ ਰੱਖਿਆ, ਸ਼ਰਦਈਆਂ ਦੇ ਕੜਾਹੇ ਜਿਹੜੇ ਆ ਉਹ ਭਰੇ ਜਾ ਰਹੇ ਨੇ ਜੀ।
ਹਾਂਜੀ ਹਾਂਜੀ, ਬਹੁਤ ਸਾਰਿਆਂ ਦਾ ਵੱਡਾ ਕੜਾਹਾ ਸਾਰਿਆਂ ਦਾ।
ਕਿੰਨੀ ਕੁ ਖੁਸ਼ੀ ਹੈ ਬਾਬਾ ਜੀ ਇਸ ਪਾਵਨ ਦਿਹਾੜੇ?
ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਦੀ ਮੇਲੇ ਦੀ, ਬਹੁਤ ਬਹੁਤ ਰੌਣਕਾਂ ਨੇ।
ਇੰਤਜ਼ਾਰ ਰਹਿੰਦਾ ਬਾਬਾ ਜੀ ਇਸ ਦਿਨ ਦਾ, ਕਿਉਂਕਿ ਜੇ ਖਾਲਸੇ ਦੀ ਗੱਲ ਕਰ ਲਈਏ, ਜਦੋਂ khalsa ਪੰਥ ਸਾਜਿਆ ਜਾਂ ਉਹ ਵਾਲਾ ਦਿਨ, ਜਾਂ ਫਿਰ ਜੇ ਜਦੋਂ hola mohalla ਖੇਡਣਾ ਤਾਂ ਉਹ ਮਹੱਲੇ ਦੀ ਖਾਸ ਕਰਕੇ ਅਹਿਮੀਅਤ ਆ khalsa ਪੰਥ ਨੂੰ।
ਹਾਂਜੀ ਹਾਂਜੀ, ਮਹੱਲੇ ਦੀ ਆਮ ਖਾਸ ਹੁਣ ਤਾਂ ਖਾਲਸੇ ਤੇ ਵਿਸਾਖੀ ਦਾ ਦਿਨ ਵੱਡਾ ਕਰਕੇ ਮਨਾਇਆ ਜਾਂਦਾ, ਇੱਥੇ ਜਨਮ ਭੂਮੀ ਆ ਖਾਲਸੇ ਦੀ ਵਿਸਾਖੀ ਦੇ ਦਿਨ ਦੀ ਜੀ। ਤੇ ਬਹੁਤ ਬਹੁਤ ਖੁਸ਼ੀਆਂ ਨੇ ਸੰਗਤਾਂ ਨੂੰ, ਬਹੁਤ ਸੰਗਤ ਬੜੀ ਦੂਰਾਂ ਨੇੜਾਂ ਤੋਂ ਆਉਂਦੀ ਆ।
ਬਾਬਾ ਜੀ, ਤਿਆਰੀਆਂ ਕਦੋਂ ਕੁ ਤੋਂ ਸ਼ੁਰੂ ਕਰ ਦਿੰਦੇ ਹੋ ਤਾਂ ਕੀ ਕੀ ਤਿਆਰੀਆਂ ਵਿੱਚ ਕਰਦੇ ਹੋ?
ਪਹਿਲੀ ਹੋਲੀ ਤੋਂ ਤਿਆਰੀਆਂ ਹੋ ਜਾਂਦੀਆਂ ਜੀ, ਜੋ ਬਰਤਨ ਸ਼ਰਤਨ, ਜੋ ਗੱਡੀਆਂ singh ਸੰਗਤਾਂ ਆਉਂਦੀਆਂ ਨੇ ਉਹਨਾਂ ਲਿਆਈਦਾ ਹੈ ਸੇਵਾ ਕਰਨ ਨੂੰ। ਲੰਗਰ ਚੱਲਦੇ ਖੁੱਲ੍ਹੇ ਵਿਵੇਕ ਦੇ, ਬਹੁਤ ਵਾਧੂ ਲੰਗਰ ਚੱਲਦੇ, ਜੋ ਮਰਜ਼ੀ ਹਰ ਇੱਕ ਸ਼ੈ ਛਕੇ, ਕਿਸੇ ਗੱਲ ਦਾ ਘਾਟਾ ਨਹੀਂ ਜੀ।
ਬਾਬਾ ਜੀ, ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਦਲ ਪੰਥ ਆ ਸਾਰੇ ਫਿਰ ਇਹ ਮਤਲਬ ਹੋਲੇ-ਮੁਹੱਲੇ ਵਾਲੇ ਦਿਨ ਇਕੱਠੇ ਹੁੰਦੇ ਨੇ?
ਹਾਂਜੀ ਹਾਂਜੀ, ਸਾਰੇ ਇਕੱਠੇ ਹੁੰਦੇ ਨੇ ਜੀ।
ਬਾਬਾ ਜੀ, ਜਿਹੜੀਆਂ ਸ਼ਰਦਈ ਤਿਆਰ ਕਰ ਰਹੇ, ਸ਼ਰਦਈ ਦੇ ਵਿੱਚ ਕੀ ਕੀ ਜਿਹੜਾ ਆ ਸਮਾਨ ਪੈਂਦਾ ਜੀ?
ਸ਼ਰਦਾਈ 'ਚ ਕਸਕਾਸ, ਕਾਲੀ ਮਿਰਚ, ਨਿੱਕੀ ਇਲਾਚੀ, ਬਦਾਮ ਗਿਰੀ, ਇਹ ਸ਼ੈਆਂ ਪੈਂਦੀਆਂ ਨੇ।
ਤੇ ਹਰ ਰੋਜ਼ ਬਾਬਾ ਜੀ ਕਿੰਨੇ ਕੁ ਦਾ ਇੱਥੇ ਮਟੀਰੀਅਲ ਜਿਹੜਾ ਲੱਗ ਜਾਂਦਾ, ਕਿੰਨੇ ਕੁ ਸੰਗਤ ਛਕਣਾ ਦੀ?
ਮਟੀਰੀਅਲ ਤਾਂ ਜੀ ਬਹੁਤ ਜ਼ਿਆਦਾ ਹੀ ਲੱਗ ਜਾਂਦਾ ਜੀ, ਸਾਰੀ ਦਿਹਾੜੀ ਚੱਲੀ ਜਾਂਦਾ ਜੀ। ਅਸੀਂ ਤਾਂ ਕੋਈ 2 ਲੱਖ ਦਾ ਵੀ ਲੱਗ ਜਾਂਦਾ, ਜ਼ਿਆਦਾ ਵੀ ਲੱਗ ਜਾਂਦਾ, ਜ਼ਿਆਦਾ ਵੀ ਲੱਗ ਜਾਂਦਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਹੜਾ ਹੋਲੇ-ਮੁਹੱਲੇ ਅੱਜ ਦਿਨ ਆ ਹੋਲੇ-ਮੁਹੱਲੇ ਦਾ ਹਨਾ ਜੀ, ਉਹ ਨੂਰ ਤੁਹਾਡੇ ਚਿਹਰੇ ਤੇ ਸਾਫ਼-ਸਾਫ਼ ਝਲਕ ਰਿਹਾ ਜੀ, ਜਿਹੜੀ ਖੁਸ਼ੀ ਹੈ ਜੀ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਅੱਜ ਵੱਡੀ ਖੁਸ਼ੀ ਦਾ ਦਿਹਾੜਾ, ਅੱਜ ਮਹੱਲਿਆਂ ਦੇ ਅਖੰਡ ਪਾਠ ਆਦਿ ਗੁਰੂ ਗ੍ਰੰਥ ਸਾਹਿਬ, ਦਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਆਰੰਭ ਹੋਏ ਨੇ। ਇਹ ਸਥਾਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਵਾਲਾ ਜੰਗ ਜਿੱਤ ਕੇ ਸਤਿਗੁਰ ਜੀ ਇੱਥੇ ਆਣ ਕੇ ਵਿਸ਼ਰਾਮ ਕੀਤਾ ਹੈ। ਵਿਸ਼ਰਾਮ ਕਰਦਿਆਂ ਆਖਿਆ, ਬਾਬਾ ਬਿਧੀ ਚੰਦ ਸਾਹਿਬ ਜੀ ਮਹਾਰਾਜ ਸਾਨੂੰ ਜਲ ਵਰਤਾਓ। ਬਾਬਾ ਜੀ ਦਾ ਪਿਛਲੇ ਬੰਨੇ ਲੰਗਰ 'ਚ ਬੋਲਾ ਵਾ, ਲਿਆ ਕੇ ਜਲ ਵਰਤਾਇਆ। ਗੁਰੂ ਹਰਗੋਬਿੰਦ ਸਾਹਿਬ ਨੇ ਇਹ ਪਹਾੜੀ ਵੱਲ ਨੂੰ, ਕੇਸਗੜ੍ਹ ਵੱਲ ਨੂੰ ਨਮਸਕਾਰ ਕੀਤੀ ਆ। ਸਿੱਖਾਂ ਨੇ ਪੁੱਛਿਆ, ਮਹਾਰਾਜ ਇੱਧਰ ਕੋਈ ਸਥਾਨ ਨਹੀਂ ਆ, ਇੱਧਰ ਤੇ ਪਹਾੜ ਆ, ਤੇ ਤੁਸੀਂ ਨਮਸਕਾਰ ਕਿਹਨੂੰ ਕੀਤੀ ਆ? ਕੱਲ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਆਂਦੇ, ਬਾਬਾ ਬਿਧੀ ਚੰਦ ਜੀ ਦਸਵੇਂ ਜਾਮੇ ਜਾ ਕੇ ਇੱਥੇ ਖਾਲਸਾ ਸਾਜਾਂਗੇ, ਵੱਡਾ ਤਖਤ ਕੇਸਗੜ੍ਹ ਸਾਹਿਬ ਰਚਾਂਗੇ ਤੇ ਖਾਲਸੇ ਦੀ ਸਾਜਣਾ ਕਰਾਂਗੇ। ਇੱਥੇ ਮਹਾਰਾਜ ਨੇ ਭਵਿੱਖ ਬਾਣੀ ਦੇ ਬਚਨ ਉਚਾਰੇ ਨੇ, ਤਾਂ ਕਰਕੇ ਇਸ ਸਥਾਨ ਦਾ ਨਾਂ ਭਵਿੱਖ ਸਾਹਿਬ ਰੱਖਿਆ ਹੈ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਵਰਸਾਏ ਬਹਾਦਰ ਬਾਬਾ ਬਿਧੀ ਚੰਦ ਜੀ ਦੀ ਅਣਸ ਬਣਸ ਦੇ 11ਵੇਂ ਸਰੂਪ ਧੰਨ ਬਾਬਾ ਦਇਆ ਸਿੰਘ ਜੀ ਨੇ ਇੱਥੇ ਤਨ ਮਨ ਧਨ ਨਾਲ ਸੇਵਾ ਕਰਕੇ ਇਹ ਸਾਰਾ ਸਥਾਨ ਤਿਆਰ ਕਰਵਾਇਆ ਹੈ। ਧਰਤੀ ਲਈ ਆ 15 ਕਿੱਲੇ ਧਰਤੀ ਬਾਬਾ ਜੀ ਨੇ, 13-14 ਕਿੱਲੇ ਧਰਤੀ ਜਿੰਨੀ ਮਿਲਦੀ ਗਈ ਆ, ਬਾਬਾ ਜੀ ਦਿਨ ਰਾਤ ਇੱਥੇ ਸੇਵਾ ਕਰਵਾਉਂਦੇ ਰਹੇ ਨੇ। ਹੁਣ ਵਰਤਮਾਨ ਸਮੇਂ ਦੇ ਮੌਜੂਦਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਇਹ ਸਮੇਂ ਵਿੱਚ ਸੇਵਾ ਕਰਵਾ ਰਹੇ ਨੇ, ਜੋ ਪਹਿਲੀ ਹੋਲੀ ਤੋਂ ਲੰਗਰ ਜਾਰੀ ਨੇ। ਜਾ ਕੇ ਲੰਗਰਾਂ ਵਿੱਚ ਵੇਖ ਲਓ, ਕੋਈ ਪਦਾਰਥ ਨਹੀਂ ਜਿਹੜਾ ਲੰਗਰ ਵਿੱਚ ਨਹੀਂ ਵਰਤ ਰਿਹਾ। ਇੱਥੇ ਸ਼ਹੀਦੀ ਦੇਗਾਂ ਰਾਤ ਦੇ 12 ਵਜੇ ਤੋਂ ਲੈ ਕੇ ਤੇ ਰਾਤ ਦੇ 10-11 ਵਜੇ ਅਸੀਂ 24 ਘੰਟੇ ਵਰਤਦੀਆਂ ਨੇ। ਜਦੋਂ ਵੀ ਸੰਗਤਾਂ ਹਨੇਰੇ ਸਵੇਰੇ ਵੀ ਆਉਣ ਤੇ ਸੰਗਤਾਂ ਨੂੰ ਜਲ ਪਾਣੀ, ਰਹਿਣ ਦੀ ਸਹੂਲਤ, ਗੱਡੀਆਂ ਮੋਟਰਾਂ, ਇਸ਼ਨਾਨ ਕਰਨ ਦੀ ਸਾਰੀ ਸਹੂਲਤ ਇੱਥੇ ਮਿਲਦੀ ਆ। ਇਹ ਸਾਰੀ ਮਹਾਂਪੁਰਸ਼ਾਂ ਦੀ ਕਿਰਪਾ ਵਾ। ਅੱਜ ਬੜਾ ਭਾਗਾਂ ਭਰਿਆ ਦਿਨ ਆ ਮਹਾਰਾਜ, ਅੱਜ ਹੋਲਿਆਂ ਮਹੱਲਿਆਂ ਦੇ ਅਖੰਡ ਪਾਠ ਪ੍ਰਾਰੰਭ ਹੋਏ ਨੇ ਤੇ ਇੱਥੇ ਦਿਨ ਰਾਤ ਸਰਬਲੋਹ ਹੀ ਬਣਦਾ ਹੈ। ਤੇ
ਅੱਛਾ ਬਾਬਾ ਜੀ, ਮਾਫ ਕਰਨਾ ਵਿੱਚ ਬੋਲ ਦਿੱਤਾ, ਬਾਹਰ ਆਪਾਂ ਜਦੋਂ ਸੜਕ ਤੇ ਘੁੰਮਦੇ ਆ, ਇੱਕ ਬਾਹਰ ਲੋਕ ਨੇ, ਇੱਕ ਨਾਮ ਬਾਣੀ 'ਚ ਭਿੱਜੇ ਹੋਏ ਬਾਣੇ ਦੇ ਵਿੱਚ ਅੰਦਰ ਸਿੰਘ ਦੇਖਣ ਨੂੰ ਮਿਲਦੇ ਆ, ਜਿਨ੍ਹਾਂ ਵਿੱਚੋਂ ਜੇ ਖਾਲਸਾ ਪੰਥ ਦੀ ਆਪਾਂ ਗੱਲ ਕਰੀਏ ਤਾਂ ਝਲਕਾਰੀ ਪੈਂਦੀ ਆ, ਤਾਂ ਕੀ ਮਹਿਸੂਸ ਕਰਦੇ ਹੋ, ਇੱਕ ਬਾਹਰ ਮਾਹੌਲ ਹੈ, ਇੱਕ ਅੰਦਰ ਮਾਹੌਲ ਹੈ ਜੀ?
ਬਾਹਰ ਜਿਹੜੇ ਆ ਸੰਗਤ ਬਹੁਤ ਹੀ ਮੇਲਾ ਵੇਖਣ ਵਾਸਤੇ ਆਉਂਦੀ ਆ। ਜਿਹੜੇ nihang singh ਨੇ ਉਹ ਜੋੜ ਮੇਲਾ ਵੇਖਣ ਵਾਸਤੇ ਆਉਂਦੇ ਨੇ, ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਆਉਂਦੇ ਨੇ। ਜਿਹੜੇ ਗੁਰੂ ਕੀਆਂ ਲੰਗਰਾਂ ਦੀ ਸੇਵਾ ਕਰਨ ਡਏ ਨੇ, ਲੰਗਰਾਂ ਵਿੱਚ ਰਸਤਾ ਲਿਆਉਂਦੇ ਨੇ, ਤਨ ਮਨ ਨਾਲ ਸੇਵਾ ਕਰਕੇ ਲੰਗਰ ਵਰਤਾਉਂਦੇ ਨੇ, ਉਹਨਾਂ ਦਾ ਆਂਦੇ ਨੇ ਵੀ ਇਹ ਵੇਖਣ ਆਏ ਨੇ ਜੋੜ ਮੇਲਾ, ਗੁਰੂ ਕੇ ਸੇਵਾਦਾਰ। ਤੇ ਇੱਕ ਮੇਲਾ ਵੇਖਣ ਵਾਸਤੇ ਹੀ ਆਏ, ਇੱਥੋਂ ਲੰਗਰ ਛਕ ਲਿਆ, ਅੱਗੇ ਚਲੇ ਗਏ, ਉੱਥੇ ਆਖਿਆ ਦਾਲ ਬੜੀ ਸਵਾਦੀ ਸੀ, ਉਦੋਂ ਅੱਗੇ ਚਲੇ ਗਏ ਤੇ ਦਾਲਾਂ ਪਾਣੀ ਭਾਜੇ ਵੇਖਣ ਹੀ ਆਉਂਦੇ ਨੇ, ਜੋੜ ਮੇਲਾ ਵੇਖਣ ਨਹੀਂ ਆਉਂਦੇ। ਇੱਕ ਮੇਲਾ ਵੇਖਣ ਆਉਂਦੇ ਨੇ, ਇੱਕ ਜੋੜ ਮੇਲਾ ਵੇਖਣ ਆਉਂਦੇ ਨੇ। ਇਹ ਖਾਲਸਾ ਜਿਹੜਾ ਹੋਲੇ ਮਹੱਲੇ ਦੇ ਜੋੜ ਮੇਲਾ ਵੇਖਣ ਆਇਆ ਵਾ। ਜਿੱਥੇ ਜਿੱਥੇ ਵੀ ਖਾਲਸੇ ਦੇ ਸਥਾਨ ਨੇ ਉੱਥੇ ਗੁਰੂ ਕੇ ਲੰਗਰ ਚੱਲ ਰਹੇ ਨੇ, ਸ਼ਰਦਾਈਆਂ ਦੇ ਚੱਲ ਰਹੇ ਨੇ, ਦੇਗਾਂ ਦੇ ਚੱਲ ਰਹੇ ਨੇ।
ਹਰ ਪ੍ਰਕਾਰ ਦੇ ਲੰਗਰ ਚੱਲ ਰਹੇ ਨੇ, ਪਰ ਵਿਸ਼ੇਸ਼ ਕਰਕੇ ਬਾਬਾ ਅਵਤਾਰ ਸਿੰਘ ਜੀ ਨੇ ਪਹਿਲੀ ਹੋਲੀ ਤੋਂ ਲੈ ਕੇ ਅੱਜ ਸੀਦਾ ਇੰਨਾ ਲੰਗਰ ਜਾਰੀ ਕੀਤਾ ਵੀ 25 ਹਲਵਾਈ ਨੇ ਜਿਹੜੇ ਦਿਨ ਰਾਤ ਹੀ ਹਰ ਪ੍ਰਕਾਰ ਦੀਆਂ ਮਠਿਆਈਆਂ ਬਣਾ ਬਣਾ ਕੇ ਵਰਤਾਉਣ ਡਏ ਨੇ। ਤੇ ਇੱਥੇ ਸ਼ਹੀਦੀ ਦੇਗਾਂ ਦੇ ਰਗੜੇ, ਸ਼ਰਦਾਈਆਂ ਦੇ ਰਗੜੇ, ਸਰਬਲੋਹ 'ਚ ਹੀ ਅੱਗੇ ਲੰਗਰ ਪੱਕ ਰਿਹਾ ਵਿਵੇਕ ਦਾ। ਉੱਥੇ ਵੀ ਜਾ ਕੇ ਇੰਟਰਵਿਊ ਲਓ, ਲੋਹੇ 'ਚ ਹੀ ਬਣਾਉਣਾ, ਲੋਹੇ 'ਚ ਹੀ ਖਾਣਾ।
ਵੈਸੇ ਮੈਂ ਦੇਖਿਆ ਸਿੰਘ ਮੌਜ 'ਚ ਰਹਿੰਦੇ, ਸਿੰਘ ਬਸ ਮੇਰੇ ਹਿਸਾਬ ਨਾਲ ਸਿੰਘ ਕੋਲੋਂ ਲੰਘਣ ਲੱਗੇ ਸੀ ਤਾਂ ਉਹਦਾ ਧਿਆਨ ਮੇਰੇ ਹਿਸਾਬ ਨਾਲ ਬਾਈ ਲੱਗਦਾ ਧਿਆਨ ਬਾਣੀ 'ਚ ਹੀ ਸੀਗਾ, ਪਤਾ ਹੀ ਨਹੀਂ ਲੱਗਿਆ ਕਿ ਮੂਹਰੇ ਕੀ ਹੋ ਰਿਹਾ।
ਕੀ ਹੋ ਰਿਹਾ? ਇਹ ਰੰਗ ਰੱਤੇ ਵਿੱਚ ਆ, ਇਸ ਵੇਲੇ ਖੁਸ਼ੀ ਦਾ ਦਿਹਾੜਾ ਵਾ। ਇਹ ਸਾਰਾ ਤਬੇਲਾ ਬਾਬਾ ਜੀ ਦਾ ਹੀ ਆ।
ਬਾਬੂ ਜੀ, ਅਰਦਾਸ ਕੀ ਕਰਦੇ ਹੁੰਦੇ ਆ ਕਿ ਕੀ ਹੋਣਾ ਚਾਹੀਦਾ ਆਉਣ ਵਾਲੇ ਸਮੇਂ 'ਚ? ਜਾਂ ਲੱਗਦਾ ਨਹੀਂ ਕਿ ਜੇ ਪੂਰੇ ਅਨੰਦਪੁਰ ਸਾਹਿਬ ਜਦੋਂ ਉਸ ਵੇਲੇ ਮਹਾਰਾਜ ਨੇ ਹੋਕਾ ਦਿੱਤਾ ਹੋਣਾ ਤਾਂ ਇਸੇ ਤਰ੍ਹਾਂ ਸਿੱਖ ਸੰਗਤਾਂ ਤਿਆਰ ਹੋ ਕੇ ਆਈਆਂ ਹੋਣੀਆਂ ਥਾਂ ਥਾਂ, ਇਸੇ ਤਰ੍ਹਾਂ ਜਿਸ ਤਰ੍ਹਾਂ ਸ਼ਰਦਈ ਵਰਤ ਰਹੀ ਆ ਜਾਂ ਨਾਮ ਬਾਣੀ ਦਾ ਰਸ ਵਰਤ ਰਿਹਾ, ਉਸੇ ਤਰ੍ਹਾਂ ਵਰਤਦਾ ਹੋਣਾ। ਲੱਗਦਾ ਨਹੀਂ ਵੀ ਉਹ ਦੁਬਾਰਾ ਮਾਹੌਲ ਉਹ ਜਿਹਾ ਬਣਨਾ ਚਾਹੀਦਾ?
ਇਹ ਬਾਬਾ ਜੀ ਨੇ, ਬਾਬਾ ਅਜੀਤ ਸਿੰਘ ਜੀ ਜਦੋਂ ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਸਾਹਿਬ ਛੱਡਿਆ ਸੀ ਤੇ ਬਾਬਾ ਅਜੀਤ ਸਿੰਘ ਨੇ ਘੋੜਾ ਖਿਲਾਰ ਕੇ ਬਚਨ ਕੀਤਾ, ਮਹਾਰਾਜ ਇੱਕ ਸਿੱਖ ਨੂੰ ਆਖਣ ਲੱਗੇ ਅਨੰਦਪੁਰ ਸਾਹਿਬ ਆਵਾਂਗੇ ਕਿ ਨਹੀਂ ਆਵਾਂਗੇ? ਮਗਰ ਕਲਗੀਧਰ ਪਾਤਸ਼ਾਹ ਜੀ ਆ ਰਹੇ ਸੀ, ਆਖੇ ਬਾਬਾ ਅਜੀਤ ਸਿੰਘ ਜੀ, ਸਿੰਘਾ ਕੀ ਆਂਦੇ ਸੀ? ਮਹਾਰਾਜ ਸਾਹਿਬਜ਼ਾਦਾ ਜੀ ਆਂਦੇ ਸੀ ਇੱਥੇ ਮੁੜ ਕੇ ਆਵਾਂਗੇ ਕਿ ਨਹੀਂ ਆਵਾਂਗੇ? ਤੇ ਮਹਾਰਾਜ ਨੇ ਆਖਿਆ ਅਸੀਂ ਸਾਲ ਬਾਅਦ ਖਾਲਸੇ ਦੇ ਵਿੱਚ ਵਿਚਰਾਂਗੇ। ਅੱਜ ਖਾਲਸੇ ਦੇ ਵਿੱਚ ਸਤਿਗੁਰੂ ਵਿਚਰ ਕੇ ਦਰਸ਼ਨ ਦੇ ਰਹੇ ਨੇ। ਜਿਹੜਾ ਚੜ੍ਹਦਿਆਂ ਮਹੱਲਿਆਂ ਦੇ ਦਰਸ਼ਨ ਕਰੂਗਾ ਉਹਨੂੰ ਸਾਡੇ ਦਰਸ਼ਨ ਹੋਣਗੇ। ਜਿੰਨੀ ਅੱਜ ਸਾਨੂੰ ਖੁਸ਼ੀ ਹੈ, ਇੰਨੀ ਦੁਨੀਆ ਭਰ ਤੇ ਖੁਸ਼ੀ ਹੋ ਹੀ ਨਹੀਂ ਸਕਦੀ। ਇਸ ਕਰਕੇ ਵਿਸ਼ੇਸ਼ ਲੰਗਰ ਜਿਹੜੇ ਨੇ, ਲੰਗਰ ਮਹਾਰਾਜ ਨੇ, ਬਾਬਾ ਜੀ ਨੇ ਵਿਸ਼ੇਸ਼ ਲੰਗਰ ਖੋਲ੍ਹੇ ਨੇ, ਹਰ ਪ੍ਰਕਾਰ ਦੇ ਹਰ ਸਹੂਲਤਾਂ ਦੇ ਲੰਗਰ ਖੋਲ੍ਹੇ ਨੇ। ਇਸ਼ਨਾਨ ਵਾਸਤੇ, ਗੱਡੀਆਂ ਵਾਸਤੇ ਕਣਕਾਂ ਵਢਾਤੀਆਂ ਨੇ, ਪੈਲੀਆਂ ਵਿਹਲੀਆਂ ਕਰਕੇ ਜਿੱਥੇ ਕੋ ਮਰਜ਼ੀ ਗੱਡੀ ਖਿਲਾਰੇ, ਜਿੱਥੇ ਕੋ ਮਰਜ਼ੀ ਇਸ਼ਨਾਨ ਕਰੇ, ਜਿੱਥੇ ਕੋ ਮਰਜ਼ੀ ਪਦਾਰਥ ਛਕੇ। ਸੁੱਖ ਵਾਸਤੇ ਚਾਨਣੀਆਂ ਕਮਰੇ ਬਣਾ ਦਿੱਤੇ ਨੇ ਵੱਖੋ ਵੱਖ। ਜਿਹੜੇ ਗ੍ਰਸਤੀ ਸਿੰਘ ਆਏ ਨੇ ਉਹਨਾਂ ਨੂੰ ਸੁੱਖ ਵਾਸਤੇ ਕਮਰਿਆਂ ਦੇ ਵਿੱਚ ਥਾਂ ਦਿੱਤਾ ਹੈ। ਬਾਕੀ ਆ ਚਾਨਣੀਆਂ ਦੇ ਕਮਰੇ ਵੀ ਬਣਾਏ ਨੇ, ਰਾਤ ਦਿਨ ਰਹਿਣ ਵਾਸਤੇ ਰਿਹਾਇਸ਼ਾਂ ਨੇ। ਜਿੰਨੀ ਅੱਜ ਸਾਨੂੰ ਖੁਸ਼ੀ ਆਉਣੀ ਹੈ, ਦੁਨੀਆ ਭਰ ਤੇ ਖੁਸ਼ੀ ਹੋ ਹੀ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹ।
ਗਰਕ ਜਾਵੇ ਕਲਗੀਧਰ ਜੀ ਨੂੰ ਪਾਵੇ, ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਚਿੱਤੋ ਗੁਪਤੋ ਸ਼ਹੀਦੋ ਸਿੰਘ ਸਰਬੱਤ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਤੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਬਾਬਾ ਜੀ ਮੌਜੂਦ ਨੇ, ਬਾਬਾ ਜੀ ਨੂੰ ਮਹਾਕਾਲ ਕਹਿੰਦੇ। ਬਾਬਾ ਜੀ ਮਹਾਕਾਲ ਕਹਿੰਦੇ ਨਾ, ਸਿਰ ਤੇ ਫਰ ਲਾਇਆ ਕਿਉਂਕਿ ਲੰਬੀ ਸੇਵਾ ਦੇ ਬਾਅਦ ਜਿਹੜਾ ਸੇਵਾ ਨਿਭਾ ਕੇ ਜਿਹੜਾ ਇਹ ਅਹੁਦਾ ਮਿਲਦਾ ਆ। ਸੋ ਇਹ ਤਸਵੀਰਾਂ ਮੈਂ ਦਿਖਾ ਦਿੰਦਾ ਇੱਕ ਵਾਰੀ ਫਿਰ ਕਿ ਪਿੱਛੇ ਸ਼ਰਦਈ ਦੇ ਲੰਗਰ ਜਿਹੜੇ ਆ ਉਹ ਤਿਆਰ ਕੀਤੇ ਜਾ ਰਹੇ ਨੇ। ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਜਿਹੜੀ ਆ ਪਹੁੰਚਦੀ ਤੇ ਸ਼ਰਦਈ ਦੇ ਲੰਗਰ ਜਿਹੜੇ ਆ ਉਹ ਛਕਦੇ ਨੇ, ਕਿਉਂਕਿ ਖਾਲਸਾ ਇਸ ਵੇਲੇ ਮੌਜ ਦੇ ਵਿੱਚ ਆ। ਖਾਲਸੇ ਦਾ ਤਿਉਹਾਰ ਆ, ਹੋਲੇ ਮਹੱਲੇ ਦੇ ਖੁਸ਼ੀ ਦੇ ਵਿੱਚ ਖਾਲਸਾ ਜਿਹੜਾ ਇਹ ਤਿਉਹਾਰ ਨੂੰ ਮਨਾ ਰਿਹਾ ਤੇ 24-24 ਘੰਟੇ ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਰਹਿੰਦੀਆਂ। ਇਸੇ ਤਰ੍ਹਾਂ ਨੌਜਵਾਨ ਜਿਹੜੇ ਆ ਨਾਮ ਬਾਣੀ ਦੇ ਰਸ ਦੇ ਵਿੱਚ ਲੰਗਰ ਜਿਹੜਾ ਆ ਉਹ ਤਿਆਰ ਕਰਦੇ ਰਹਿੰਦੇ ਨੇ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਕਿਉਂਕਿ ਅਨੰਦਪੁਰ ਸਾਹਿਬ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਇਸ ਤਰ੍ਹਾਂ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਕਈ ਤਰ੍ਹਾਂ ਦੇ ਲੰਗਰ, ਕਈ ਤਰ੍ਹਾਂ ਦੇ ਫੌਜਾਂ ਦੇ ਜਿਹੜੇ ਰੰਗ ਦੇਖਣ ਨੂੰ ਮਿਲਣੇ ਆ। ਸੋ ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਲਈ ਦੇਖਦੇ ਰਹੋ pro punjab tv.